ਸਤਿ ਸ਼੍ਰੀ ਅਕਾਲ ਬਾਈ। ਆਪਣੇ ਸੰਯੁਕਤ ਕਿਸਾਨ ਮੋਰਚੇ ਦੇ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ, ਜੋ ਮਲੋਟ 'ਚ ਨਰੰਗ ਕੇਸ ਹੋਇਆ ਸੀ, ਬੀਜੇਪੀ ਦਾ ਵਿਧਾਇਕ ਤੇ ਸਟੇਟ ਵਰਸਸ ਪਰਚਾ ਚੱਲ ਰਿਹਾ ਕਿਸਾਨਾਂ ਤੇ। 300 ਕਿਸਾਨ ਨਾਮਜ਼ਦ ਹੈ, 32-33 ਕਿਸਾਨ ਹੈ ਜਿਹੜੇ ਇੱਥੇ ਪਹੁੰਚੇ ਆ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਪਰਚਾ ਰੱਦ ਕਰਨ ਦਾ। ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕਰਾਂਗੇ ਤੇ ਬੀਜੇਪੀ ਦਾ ਵੀ ਵਿਰੋਧ ਕਰਾਂਗੇ, ਕਿਉਂਕਿ ਸਾਡੇ ਜਿਹੜੇ ਪਰਚੇ ਰੱਦ ਨਹੀਂ ਕੀਤੇ। ਜਿੰਨੇ ਵੀ ਸਾਡੇ ਤੇ ਵੱਖ-ਵੱਖ ਤਰ੍ਹਾਂ ਦੇ ਪਰਚੇ ਨੇ ਧਰਨਿਆਂ ਦੌਰਾਨ ਹੋਏ, ਹੋਰ ਤਾਂ ਸਾਡੇ ਤੇ ਕੋਈ ਪਰਚਾ ਨਹੀਂ, ਪ੍ਰੋਟੈਸਟ ਦੇ ਪਰਚੇ ਨੇ। ਕਿਰਪਾ ਕਰਕੇ ਸਰਕਾਰ ਇਹਨਾਂ ਨੂੰ ਤੁਰੰਤ ਰੱਦ ਕਰੇ, ਜੇਕਰ ਨਹੀਂ ਕਰਦੀ ਤੇ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ 'ਚ ਪੂਰਾ ਵਿਰੋਧ ਕਰੇ।
ਐਮਪੀ ਦੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਹੋਣਾ ਚਾਹੀਦਾ। ਆਪਣਾ ਮਿਠੜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਵੀ ਜਿਹੜਾ ਇਹਨਾਂ ਨੇ ਉਦੋਂ ਸਾਡੇ ਨਾਲ ਵਾਅਦੇ ਕਰੇ ਸੀਗੇ, ਕਿਉਂਕਿ ਬੀਜੇਪੀ ਸਰਕਾਰ ਨੇ ਵੀ ਕਰਿਆ ਸੀ, ਮੋਦੀ ਸਰਕਾਰ ਨੇ ਵੀ, ਜਿਹੜੇ ਕਿਸਾਨਾਂ ਤੇ ਅੱਜ ਤੋਂ 3 ਸਾਲ ਪਹਿਲਾਂ ਵੀ ਜਿਹੜੇ ਵੀ ਪਰਚੇ ਉਹ ਅਸੀਂ ਕੇਸ ਰੱਦ ਕਰ ਦਿਆਂਗੇ, ਪਰ ਅੱਜ ਤੱਕ ਨਹੀਂ ਹੋਏ। ਫਿਰ ਉਸ ਵੇਲੇ ਦੀ ਜਿਹੜੀ ਕੈਪਟਨ ਸਰਕਾਰ, ਉਹਨੇ ਵੀ ਕਿਹਾ ਸੀ, ਚੰਨੀ ਸਰਕਾਰ ਨੇ ਵੀ ਕਿਹਾ ਸੀ। ਜਦੋਂ ਇਹ ਆਮ ਆਦਮੀ ਵਾਲੀ ਆ ਗਈ, ਇਹ ਸਾਡੇ ਮਾਨਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ, ਇਹਨਾਂ ਨੇ ਕਿਹਾ ਵੀ ਸਾਡੇ ਤੁਹਾਡੇ ਜਿਹੜੇ ਕਿਸਾਨਾਂ ਦੇ ਪਰਚੇ ਆ ਉਹ ਅਸੀਂ ਤੁਹਾਡੇ ਜਿਹੜੇ ਸਾਰੇ ਰੱਦ ਕਰ ਦਿਆਂਗੇ, ਪਰ ਅੱਜ ਤੱਕ ਨਹੀਂ ਹੋਏ। ਤੇ ਉਹਦੇ ਸੰਬੰਧ ਦੇ ਫਿਰ ਵਿਰੋਧ ਪ੍ਰੋਟੈਸਟ ਤਾਂ ਹੋਣਾ ਹੀ ਚਾਹੀਦਾ।
ਆ ਕੁਲਵਿੰਦਰਾ ਬਣਾਈ ਆ। ਵੀਰ ਜੀ, ਵੱਖ-ਵੱਖ ਕਿਸਾਨ ਜਥੇਬੰਦੀਆਂ ਤੋਂ ਸਾਰੇ ਭਰਾ ਸ਼ਾਮਲ ਹੋਏ ਆ। ਆ ਜਾ ਬਲਜੀਤ, ਆ ਜਾ ਤੇ ਆ ਫੜੀ ਫੋਨ।
ਹਾਂਜੀ, ਅਖੇ ਸ਼ਰਮੇ, ਕੀ ਅੱਜ ਦਾ ਸੀ?
ਇਹ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਅਸੀਂ ਅੱਜ ਇਹ ਐਲਾਨ ਕਰਦੇ ਹਾਂ, ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਤਕਰੀਬਨ 6-7 ਜਥੇਬੰਦੀਆਂ ਦੇ ਜਿਹੜੇ ਆ ਆਗੂ ਆ, ਜਿਹੜੇ ਤਰੀਕਾਂ ਭੁਗਤ ਰਹੇ ਆ ਮਲੋਟ ਦੇ ਨਰੰਗ ਕੇਸ 'ਚ। ਮੰਗ ਪੱਤਰ ਦਿੱਤਾ, ਖੁੱਡੀਆਂ ਸਾਹਿਬ ਨੂੰ ਦਿੱਤਾ, ਕੈਬਨਿਟ ਮੰਤਰੀ ਬਲਜੀਤ ਕੌਰ ਨੂੰ ਮੰਗ ਪੱਤਰ ਦਿੱਤੇ। ਵਾਰ-ਵਾਰ ਐਸਕੇਐਮ ਨੇ ਮੁੱਦਾ ਵੀ ਉਠਾਇਆ, ਜਥੇਬੰਦੀ ਖੋਸੇ ਦਾ ਪ੍ਰਧਾਨ ਸਾਹਿਬ ਵੀ ਮਿਲੇ, ਡੀਆਈਜੀ ਨੂੰ ਵੀ ਮਿਲੇ, ਪਰ ਇਹ ਪਰਚੇ ਰੱਦ ਨਹੀਂ ਹੋਏ। ਸਾਡੇ ਵੱਲੋਂ ਅਸੀਂ ਐਤਕੀ ਆਉਣ ਵਾਲੀਆਂ ਐਮਪੀ ਦੀਆਂ ਇਲੈਕਸ਼ਨਾਂ 'ਚ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ। ਸਾਰੀਆਂ ਸੀਟਾਂ ਤੇ ਪੰਜਾਬ 'ਚ ਬੀਜੇਪੀ ਦਾ ਵਿਰੋਧ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਤੋਂ ਵੀ ਅਸੀਂ ਇਹ ਮੰਗ ਕਰਦੇ ਹਾਂ ਵੀ ਕਿਸਾਨ ਤੁਹਾਡੇ ਮਗਰ ਚੱਲਦੇ ਆ, ਤੁਹਾਡੇ ਕਹਿਣ ਤੇ ਬੀਜੇਪੀ ਦੇ ਲੀਡਰਾਂ ਨੂੰ ਘੇਰਿਆ, ਤੁਹਾਡੇ ਕਹਿਣ ਤੇ ਸਾਰਾ ਫੁੱਲ ਚੜਾਏ। ਅੱਜ ਸੰਯੁਕਤ ਕਿਸਾਨ ਮੋਰਚੇ ਦਾ ਵੀ ਇਹ ਫਰਜ਼ ਬਣਦਾ ਵੀ ਇਹਨਾਂ ਦੀ ਵਾਂਗਡੋਰ ਫੜੋ। 80-80 ਸਾਲਾਂ ਦੇ ਬਜ਼ੁਰਗ ਆ, ਤਰੀਕਾਂ ਭੁਗਤਣ ਨੂੰ ਮਜਬੂਰ ਹੈ, ਕੋਈ ਕੰਮ ਛੱਡ ਕੇ ਵਿਚਾਰਾ ਫਿਰਦਾ, ਕੋਈ ਦਵਾਈ ਚੱਲਦੀ ਆ, ਕੋਈ ਬਿਮਾਰ ਬੰਦੇ ਆ, ਵਿੱਚ ਇਹ ਜਿਹੇ ਵੀ ਬੰਦੇ ਆ ਵੀ ਵਿਚਾਰੇ ਭੋਲੇ ਭਾਲੇ ਲੋਕੋ, ਤੁਹਾਡੇ ਮਗਰ ਕੌਣ ਲੱਗੂਗਾ? ਕੋਈ ਡਿਬਰੂਗੜ੍ਹ ਚੱਕ ਕੇ ਠੋਕਤਾ, ਕੋਈ ਕਿਸਾਨੀ ਦੇ ਨਾਂ ਤੇ ਪਰਚੇ ਆ। ਇਹ ਭਗਵੰਤ ਮਾਨ ਵੀ ਜਿਹੜਾ ਕਿਸਾਨ ਹਿਤੈਸ਼ੀ ਨਹੀਂਗਾ, ਐਤਕੀ ਇਹਨੂੰ ਅਸੀਂ ਯਾਦ ਕਰਾ ਦਿਆਂਗੇ ਵੀ ਕਿਵੇਂ ਕਿਸਾਨਾਂ ਨਾਲ ਦੋਗਲੀ ਨੀਤੀ ਵਰਤੀ ਦੀ ਆ। ਦੋਗਲੀ ਨੀਤੀ ਇਸ ਕਰਕੇ ਆ ਵੀ 9 ਸੈਲੋ ਖੋਲ੍ਹਣ ਦੀ ਪਰਮਿਸ਼ਨ ਦੇਤੀ, 27 ਮੰਡੀਆਂ ਬੰਦ ਕਰਤੀਆਂ, ਪੂਰਾ ਲੁੱਟ ਦਾ ਸਮਾਨ ਕਾਰਪੋਰੇਟ ਸੈਕਟਰ ਦੇ ਹੱਥਾਂ ਦਾ ਪੂਰਾ ਸਾਊ ਪੁੱਤ ਬਣ ਕੇ ਭਗਵੰਤ ਮਾਨ ਭੁਗਤ ਰਿਹਾ। ਸਾਡੇ ਪਰਚੇ ਜੇ ਰੱਦ ਨਾ ਕਰੇ, ਐਮਪੀ ਇਲੈਕਸ਼ਨ ਆ ਗਿਆ, ਸਾਰੀਆਂ ਸੀਟਾਂ ਤੇ ਇਹਨਾਂ ਨੂੰ ਛਟੀ ਦਾ ਦੁੱਧ ਯਾਦ ਕਰਾਵਾਂਗੇ, ਬੀਜੇਪੀ ਦਾ ਵੀ ਵਿਰੋਧ ਕਰਾਂਗੇ।
ਅਖੇ ਇੱਕ ਸ਼ਰਮੇ ਕਦੋਂ ਬਣਿਆ ਸੀ ਤੇ ਮੁੱਖ ਮੰਤਰੀ ਨੇ ਕੀ ਤੇ ਬਿਆਨ ਕੀਤਾ ਸੀ, ਟੋਟਲ ਪਰਚੇ ਸਾਰੇ ਹੋਣਗੇ ਕੈਂਸਲ?
ਬਿਆਨ ਤਾਂ ਬਹੁਤ ਦੇ ਤੇ, ਅਖਬਾਰ ਭਰਤੇ, ਉਦੋਂ ਤਾਂ ਮੀਡੀਆ ਤੇ ਸਾਰੇ ਚੈਨਲਾਂ ਤੇ ਵੀ ਚੱਲਿਆ ਵੀ ਭਗਵੰਤ ਮਾਨ ਕਿਸਾਨ ਹਿਤੈਸ਼ੀ ਹੈ, ਇਹਨੇ ਵਾਅਦਾ ਕਰ ਲਿਆ ਜੀ ਪਰਚੇ ਰੱਦ ਕਰ ਦੂੰਗਾ। ਫਿਰ ਆ ਪਰਚੇ ਰੱਦ ਕਿਉਂ ਨਹੀਂ ਕੀਤੇ? ਬਹੁਤ ਸਾਰੇ ਸਟੂਡੈਂਟ ਆਰਗੇਨਾਈਜੇਸ਼ਨ ਹੈ, ਬਹੁਤ ਸਾਰੇ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਆ ਜਿਹੜੇ ਸਜ਼ਾ ਪੂਰੀ ਹੋ ਕੇ ਵੀ ਜੇਲ੍ਹਾਂ 'ਚ ਡੱਕੇ ਆ। ਆਹ ਵਿਚਾਰੇ ਕਿਸਾਨ ਹੈ, ਇਹਨਾਂ 'ਚੋਂ ਕਿਹੜਾ ਕੋਈ ਟੈਰਰਿਸਟ ਹੈ? ਕੋਈ 2 ਕਿੱਲਿਆਂ ਦੀ ਖੇਤੀ ਕਰਦਾ, ਕੋਈ ਚਾਰਾਂ ਦੀ, ਆਪਦੀ ਜ਼ਮੀਨ ਬਚਾਉਣ ਖਾਤਰ ਪ੍ਰੋਟੈਸਟ 'ਚ ਸ਼ਾਮਲ ਹੋਏ ਸੀਗੇ, ਕਿਸਾਨੀ ਸੰਘਰਸ਼ 'ਚ ਸ਼ਾਮਲ ਹੋਏ ਸੀਗੇ। ਤੇ ਇਹਨਾਂ ਨੂੰ ਚੱਕ ਕੇ 307 ਵਰਗੀਆਂ ਸੰਗੀਨ ਧਾਰਾ 'ਚ ਅੱਜ 80-80 ਸਾਲ ਦੇ ਬੰਦੇ ਜ਼ਮਾਨਤਾਂ ਕਰਾ ਕੇ ਤੁਰੇ ਫਿਰਦੇ, ਵਕੀਲਾਂ ਦੀਆਂ ਪੌੜੀਆਂ ਚੜ੍ਹਦੇ। ਇਹਨਾਂ ਨੂੰ ਸਰਕਾਰ ਨੂੰ ਪਤਾ ਨਹੀਂਗਾ, ਖੇਤੀਬਾੜੀ ਮੰਤਰੀ ਨੂੰ ਨਹੀਂ ਪਤਾਗਾ ਮੈਂ ਕੀ ਕਰੀ ਜਾਂਦਾ। ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਵੀ ਆਣਾ, ਤੁਹਾਨੂੰ ਜਾਗਣਾ ਪੈਣਾ। ਕਿੰਨੇ ਕੁ ਵਾਰੀ ਚੁੱਪ ਕਰਕੇ ਛਿੱਤਰ ਖਾਈ ਜਾਓਗੇ? ਤੁਹਾਡੀਆਂ ਮੰਡੀਆਂ ਬੰਦ ਹੋ ਜਾਣਗੀਆਂ। 900 ਨੂੰ ਤੁਹਾਡਾ ਝੋਨਾ ਕਣਕ ਨਹੀਂ ਖਰੀਦਣੀ ਤੇ ਜਿਹੜੇ 90-90 ਹਜ਼ਾਰ ਠੇਕੇ ਦੇ ਸੁਪਨੇ ਲਈ ਫਿਰਦੇ ਹੋ ਨਾ ਤੁਸੀਂ, ਇਹ ਪੂਰੇ ਨਹੀਂ ਹੋਣੇ, ਰੁਲਦੇ ਫਿਰੋਂਗੇ ਇੱਥੇ। ਸਾਰੇ ਲੋਕ ਇੱਕ ਹੋ ਜਾਓ, ਚਾਹੇ ਕਿਸਾਨ ਆ, ਮਜ਼ਦੂਰ ਆ, ਚਾਹੇ ਵਪਾਰੀ ਆ, ਚਾਹੇ ਕੋਈ ਵੀ ਆ। ਆੜ੍ਹਤੀਏ ਮਾਰੇ ਜਾਣਗੇ ਜੇ ਮੰਡੀਆਂ ਬੰਦ ਹੋ ਗਈਆਂ। ਮਜ਼ਦੂਰ ਕਿੰਨਾ ਬੇਕਾਰ ਬੇਰੁਜ਼ਗਾਰ ਹੋ ਜਾਊਗਾ। ਵਿਚਾਰੇ ਜਿਹੜੇ ਲੇਬਰ ਕਰਦੇ ਆ ਵਰਗ, ਕਿੰਨੇ ਰੇਹੜੀਆਂ ਫੜੀਆਂ ਵਾਲੇ ਵਿਹਲੇ ਹੋ ਜਾਣਗੇ ਦਾਣਾ ਮੰਡੀਆਂ ਜਦੋਂ ਚੱਕੀਆਂ ਗਈਆਂ।
ਅੱਖੇ ਇੱਕ ਸ਼ਰਮੇ ਜੀ, ਇੱਕ ਗੱਲ ਪੁੱਛਦੇ, ਦੋ ਮੰਤਰੀ ਹੈ ਤਾਂ ਮੁਕਤਸਰ ਜ਼ਿਲ੍ਹੇ ਦੇ, ਉਹਨਾਂ ਨੂੰ ਤੁਸੀਂ ਦੋਨਾਂ ਨੂੰ ਮੰਗ ਪੱਤਰ ਦਿੱਤੇ ਆ ਜੀ?
ਦੋਨਾਂ ਨੂੰ ਮੰਗ ਪੱਤਰ ਦਿੱਤੇ ਆ। ਮੀਤ ਹੇਅਰ ਕੋਲੇ ਗਏ, ਕੁਲਦੀਪ ਧਾਲੀਵਾਲ ਜਦੋਂ ਮੰਤਰੀ ਸੀ ਉਹਨੂੰ ਮੰਗ ਪੱਤਰ ਦੇ ਕੇ ਆਏ। 10 ਵਾਰੀ ਮੰਗ ਪੱਤਰ ਦੇਤਾ। ਸੰਯੁਕਤ ਕਿਸਾਨ ਮੋਰਚਾ ਹੈ, ਠੀਕ ਆ, ਪਾਟ ਗਿਆ, ਕੋਈ ਗੈਰ ਰਾਜਨੀਤਿਕ ਹੋ ਗਿਆ ਤੇ ਕੋਈ ਰਾਜਨੀਤਿਕ, ਕੋਈ ਚੰਡੀਗੜ੍ਹ ਮੋਰਚਾ ਲਾਉਂਦਾ, ਕੋਈ ਖਨੌਰੀ ਬੈਠਾ ਹੈ, ਤਾਂ ਯਾਰ ਕਿਸਾਨਾਂ ਦਾ ਸੰਘਰਸ਼ ਹੀ।
ਹਾਂਜੀ, ਹੱਕਾਂ ਪਿੱਛੇ ਤਾਂ ਲੜਦੇ ਆ ਸਾਰੇ।
ਹੱਕਾਂ ਦੀ ਲੜਾਈ ਹੈ ਸਾਡੀ, ਕੋਈ ਨਿੱਜੀ ਲੜਾਈ ਨਹੀਂ। ਚਲੋ ਵਖਰੇਵੇਂ ਹੋ ਜਾਂਦੇ ਆ, ਆਪਦੇ ਆਪਦੀ ਸੋਚ ਮੁਤਾਬਕ ਵਖਰੇਵੇਂ ਹੋ ਜਾਂਦੇ। ਸੰਯੁਕਤ ਕਿਸਾਨ ਮੋਰਚੇ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਵੀ ਇਹ ਜੇ ਹੁਣ 8 ਤਰੀਕ ਦਾ ਚੰਡੀਗੜ੍ਹ ਪ੍ਰੋਗਰਾਮ ਦਿੱਤਾ, ਸਾਨੂੰ ਘਰਾਂ ਚੋਂ ਨਿਕਲਣਾ ਪੈਣਾ। ਸੰਯੁਕਤ ਕਿਸਾਨ ਮੋਰਚਾ ਕਿਉਂ ਨਹੀਂ ਇਹਨਾਂ ਦੇ ਧੌਣ ਤੇ ਗੋਡਾ ਧਰਦਾ ਵੀ ਦੱਸੋ ਕੀ ਕਸੂਰ ਹੈ ਸਾਡਾ? ਇਹਨਾਂ ਦਾ ਡਟ ਕੇ ਵਿਰੋਧ ਕਰੋ। ਮੈਂ ਤਾਂ ਨਾ ਬੀਜੇਪੀ ਨਾਲੋਂ ਵੀ ਜ਼ਿਆਦਾ ਇਹਨਾਂ ਦਾ ਵਿਰੋਧ ਕਰੋ ਪੰਜਾਬ ਸਰਕਾਰ ਦਾ। ਇਹ ਪੰਜਾਬ ਵਾਲਿਆਂ ਤੇ ਮਾਰੀ ਜਾਂਦੇ ਆ, ਪਰਮਿਸ਼ਨ ਇਹੀ ਦੇਈ ਜਾਂਦੀ। ਇੰਨੀ ਮੇਰੀ ਬੇਨਤੀ ਆ, ਜੇ ਪਰਚੇ ਰੱਦ ਨਾ ਕਰੇ ਤੇ ਅਸੀਂ ਲੰਮਾ ਸੰਘਰਸ਼ ਵਿੱਢਾਂਗੇ ਤੇ ਵੋਟਾਂ 'ਚ ਡਟ ਕੇ ਇਹਨਾਂ ਦੇ ਖਿਲਾਫ ਭੁਗਤਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।